ਮੇਰੀ ਜ਼ਿੰਦਗੀ ਦਾ ਸਫਰ ਪਹਿਲਾ ਸੰਗੀਤ ਦਾ ਸਫਰ ਫਿਰ ਦੂਜੀ ਪਾਰੀ ਆ ਜਿਹੜਾ ਸੇਵਾ ਦਾ ਸਫਰ ਜਿਹਨੂੰ ਸਿਆਸਤ ਵੀ ਕਹਿੰਦੇ ਆ ਪਰ ਅੱਜ ਦਾ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਹੈ ਸੂਫੀਆਂ ਦੇ ਸਰਤਾਜ ਗੰਜੇ ਸ਼ਕਰ ਹਕ ਫਰੀਦ ਯਾ ਫਰੀਦ ਬਾਬਾ ਫਰੀਦ ਦੇ ਕਦਮਾਂ ਵਿੱਚ ਸਭ ਤੋਂ ਪਹਿਲਾਂ ਮੱਥਾ ਟੇਕਿਆ ਇਤੋਂ ਦੀ ਗੁਲਾਮੀ ਵੀ ਬਾਦਸ਼ਾਹੀ ਨਾਲੋਂ ਬਿਹਤਰ ਹੈ ਇੱਥੇ ਦੇ ਨੌਕਰ ਲੱਗਣਾ ਵੀ ਬਾਦਸ਼ਾਹਾਂ ਨਾਲੋਂ ਬਿਹਤਰ ਹੈ ਮੈਂ ਇਲੈਕਸ਼ਨ ਸਿਆਸਤ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਕਿਲਾ ਇਹ ਮੇਰੇ ਮਾਲਕਾ ਕੋਈ ਚੰਗੇ ਭਾਗ ਲਿਖੇ ਸੀ ਜਿਹੜਾ ਇਸ ਦਰਦੀ ਗੁਲਾਮੀ ਅੱਜ ਮੱਥਾ ਟੇਕ ਕੇ ਔਰ ਮੈਂ ਇਹ ਪੜਨ ਲਿਆ ਕਿ ਇਹ ਸ਼ਹਿਰ ਵਿੱਚ ਨੰਗੇ ਪੈਰੀ ਫਿਰਿਆ ਕਰੂੰਗਾ ਬਈ ਇਹ ਐਡਾ ਮੁਕੱਦਸ ਸ਼ਹਿਰ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਪਾ ਕਰਕੇ ਆਪ ਗਏ ਬਾਟਪਟਨ ਬਾਟਪਟਨ ਤੋਂ ਉਹਨਾਂ ਦੀ ਬਾਣੀ ਲੈ ਕੇ ਆਏ ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਬਾਣੀ ਬਾਬਾ ਫਰੀਦ ਜੀ ਦੀ ਹੈ ਸੋ ਇਸ ਕਰਕੇ ਮੈਂ ਇੱਕ ਅਦ ਨਾ ਜਹ ਗੁਨਾਹਗਾਰ ਦੁਨੀਆਦਾਰ ਤੁਹਾਡੇ ਨਾਲੇ ਇਹਨਾਂ ਦਾ ਨੌਕਰ ਆ ਤੇ ਨਾਲੇ ਕਹਿੰਦੇ ਦੋ ਤਾਰ ਸਰੰਗੀਆਂ ਦੀ ਨਾਲੇ ਮੈਂ ਤੇਰੀ ਨੌਕਰ ਤੇ ਨਾਲੇ ਤੇਰਿਆਂ ਸੰਗੀਆਂ ਦੀ ਤੇ ਮੈਂ ਵੀ ਕਵਾਂਗਾ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇ ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਗੁੰਮੀਂ ਹੀ ਪਰ ਆ ਮੈਂ ਫਿਰਾ ਲੋਕ ਕਹੈ ਦਰਵੇਸ ਫਰੀਦਾ ਲੋਕ ਕਹੈ ਦਰਵੇਸ ਲੋਕ ਕਹੈ ਦਰਵੇਸ ਫਰੀਦਾ ਐਸਾ ਹੋਏ ਰਹੋ ਫਰੀਦਾ ਐਸਾ ਹੋਏ ਰਹੋ ਜੈਸੇ ਕੱਖ ਮਸੀਤ ਪੈਰਾ ਹੀਠ ਲਤਾੜੀਐ ਫਿਰ ਵੀ ਨਾ ਛਾੜੇ ਪ੍ਰੀਤ ਬਹੁਤ ਸ਼ੁਕਰੀਆ ਜੀ ਮੁਕਾਬਲੇ ਦੇ ਕਿਵੇਂ ਕੀਤੇ ਕਰਮਜੀਤ ਮੋਲ ਵੀ ਇੱਕ ਤੁਹਾਡੇ ਮੁਕਾਬਲੇ ਚ ਨੇ ਹੋਰ ਵੀ ਲੱਗਦਾ ਵੀ ਕਲਾਕਾਰ ਆ ਸਕਦੇ ਨੇ ਸਭ ਲਈ ਸਭ ਲਈ ਦੁਆਵਾਂ ਮੇਰਾ ਜਨਮ ਮੁਹੱਬਤ ਲਈ ਹੋਇਆ ਮੁਕਾਬਲਿਆਂ ਲਈ ਨਹੀਂ ਹੋਇਆ ਲੜਨ ਲਈ ਨਹੀਂ ਹੋਇਆ ਨਫ਼ਰਤ ਲਈ ਨਹੀਂ ਹੋਇਆ ਮੈਂ ਪਹਿਲਾਂ ਹੀ ਕਹਿੰਦਾ ਕਿ ਫਰੀਦਕੋਟ ਦੀ ਗੁਲਾਮੀ ਵੀ ਬਾਦਸ਼ਾਹੀ ਨਾਲੋਂ ਬਿਹਤਰ ਹੈ ਕਿਸੇ ਨਾ ਮੇਰੀ ਨਫ਼ਰਤ ਨਹੀਂ ਪਰ ਤੁਸੀਂ ਪਸੰਦ ਕਿੰਨੇ ਕਿੰਨੇ ਕਿਸਾਨ ਵਿਰੋਧ ਕਰ ਰਹੇ ਨੇ ਇਹ ਲੱਗਦਾ ਕਿ ਇਲੈਕਸ਼ਨ ਦੇ ਵਿੱਚ ਕਿੰਨੇ ਕਿਤੇ ਦਿੱਕਤਾਂ ਆ ਸਾਦੀ ਆ ਜੀ ਕਿਸਾਨ ਕਿਸਾਨਾਂ ਨੂੰ ਪਤਾ ਕਿ ਪਹਿਲੇ ਅੰਦੋਲਨ ਚ ਵੀ ਇਹ ਬੰਦਾ ਬੈਲੈਂਸਡ ਰਿਹਾ ਐਤਕੀ ਵੀ ਬੈਲੈਂਸਡ ਰਿਹਾ ਸਿੰਗੂ ਬਾਰਡਰ ਟਿਕਰੀ ਬਾਰਡਰ ਸਾਰੇ ਬਾਰਡਰ ਮੇਰੀ ਕੰਸਟਿਟੂਐਂਸੀ ਸੀ ਭਾਵੇਂ ਮੈਨੂੰ ਛਿੜਕਾ ਮਾਰਨ ਜੋ ਮਰਜੀ ਮੈਂ ਲੰਗਰ ਲੈ ਕੇ ਚੱਲ ਜਾਂਦਾ ਸੀ ਤੁਹਾਨੂੰ ਪਤਾ ਇੱਕ ਵਾਰੀ ਮੈਂ ਗਿਆ ਬਹਿ ਕੇ ਗਾਲਾਂ ਕੋਲਾ ਬਾਅਦ ਕੱਢੋ ਪਹਿਲਾਂ ਪਕੌੜੇ ਖਿਲਾਓ ਮੈਨੂੰ ਭੁੱਖ ਬਹੁਤ ਲੱਗੀ ਆ ਉਹਦੀ ਝੋਲੀ 'ਚ ਸਿਰ ਵੀ ਪਾ ਦਿੰਦੇ ਜਿਹੜਾ ਚੱਲ ਕੇ ਦਰ ਤੇ ਆ ਜਵੇ ਸਿੱਖਾਂ ਦੀ ਕਿਸਾਨਾਂ ਦੀ ਪੰਜਾਬੀਆਂ ਦੀ ਇਹ ਫਿਤਰਤ ਆ ਜਿਹੜਾ ਚੱਲ ਕੇ ਆ ਜਵੇ ਨਾ ਉਹਨੂੰ ਕੱਖ ਨਹੀਂ ਕਹਿੰਦੇ ਜਿਹੜਾ ਆਕਰ 'ਚ ਰਵੇ ਉਹਦੀ ਆਕਰ ਭਰਨਾ ਜਾਣਦੇ ਆ ਫਰੀਦਕੋਟ ਦੇ ਲੋਕਾਂ ਕਿਵੇਂ ਪਿਆਰ ਮਿਲ ਰਿਹਾ ਤੁਹਾਨੂੰ ਫਰੀਦਕੋਟ ਅੱਜ ਪਹਿਲਾ ਦਿਨ ਆ ਅੱਜ ਬਾਬਾ ਜੀ ਦੀ ਹਾਜ਼ਰੀ ਭਰੀ ਆ ਗੁਰੂ ਘਰ ਦਾ ਔਰ ਸੂਫੀਆਂ ਦਾ ਆਪਸ ਵਿੱਚ ਬਹੁਤ ਗਹਿਰਾ ਤਾਲੁਕਆ ਹਜ਼ਰਤ ਮੀਆਂ ਮੀਰ ਸਾਹਿਬ ਨੇ ਨੀਂ ਪੱਥਰ ਰੱਖਿਆ ਦਰਬਾਰ ਸਾਹਿਬ ਦਾ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਖੁਦ ਚੱਲ ਕੇ ਮਲਤਾਨ ਗਏ ਉਦੋਂ 11ਵੀਂ ਗੱਦੀ ਤੇ ਸਨ ਦੀਵਾਨ ਸਾਹਿਬ ਉੱਥੇ ਗੱਦੀ ਨਸ਼ੀਨ ਨੂੰ ਦੀਵਾਨ ਕਿਹਾ ਜਾਂਦਾ ਹੁਣ ਵੀ ਮੈਂ ਰਾवते ਚਾ ਮੈਂ ਪਾਕਪਟਨ ਵੀ ਜਾਣਾ ਕਈ ਵਾਰੀ ਉੱਥੇ ਮੱਥਾ ਟੇਕਣ ਬਾਬਾ ਫਰੀਦ ਜੀ ਦੇ ਉੱਥੇ ਜਾ ਕੇ ਫੇ ਪਹਿਲੀ ਪਾਤਸ਼ਾਹੀ ਜਗਤਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੀ ਬਾਣੀ ਲੈ ਕੇ ਆਏ ਸੀ ਉਹ ਗੁਰੂ ਗ੍ਰੰਥ ਸਾਹਿਬ ਚ ਸ਼ਸ਼ੋਭਤ ਆ ਇਸ ਕਰਕੇ ਨਤਮਸਤਕ ਹੋਇਆ ਮੈਂ ਔਰ ਤੁਸੀਂ ਵੀ ਮੇਰੇ ਲਈ ਅਰਦਾਸ ਕਰਨਾ ਇੱਥੇ ਦਾ ਗੁਲਾਮ ਇੱਥੇ ਦਾ ਨੌਕਰ ਬਣਿਆ ਰਹਾ ਕਦੀ ਸਿਆਸਤਦਾਨ ਨਾ ਬਣਾਂ